ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਾਧ ਸੰਗਤ ਨੂੰ ਪਤਾ ਹੀ ਹੈ ਪਿਆਰਿਓ ਵੀ ਮੈਂ ਜਿਹੜੀਆਂ ਵਾਂ ਬਾਰ-ਬਾਰ ਇਹ ਵੀਡੀਓ ਭੇਜ ਰਿਹਾ ਵਾਂ ਬਣਾ ਕੇ Sahibzada Fateh Singh Sewak Jatha Verka ਵੱਲੋਂ ਆਪ ਸਭ ਸੰਗਤਾਂ ਦੇ ਸਨਮੁਖ, ਵੀ ਜਿਹੜਾ ਵਾ ਧਰਮ ਦੇ ਨਾਂ 'ਤੇ ਸਾਡੀਆਂ ਭਾਵਨਾਵਾਂ ਨਾਲ ਖੇਡਿਆ ਜਾ ਰਿਹਾ ਵਾ, ਸਾਨੂੰ ਗੁਰੂ ਨਾਲੋਂ ਤੋੜਿਆ ਜਾ ਰਿਹਾ ਵਾ, ਉਸ ਵਿਸ਼ੇ 'ਤੇ ਜਿਹੜਾ ਵਾ ਮੈਂ ਬਾਰ-ਬਾਰ ਜਾਗਰੂਕਤਾ ਜਿਹੜੀ ਆ ਲਿਆਉਣ ਦੀ ਕੋਸ਼ਿਸ਼ ਕਰਨ ਡਿਆ ਵਾਂ ਗੁਰੂ ਚਰਨਾਂ ਦੇ ਸਦਕਾ। ਮੇਰੀ ਆਪਣੀ ਕੋਈ ਕੋਸ਼ਿਸ਼ ਨਹੀਂ ਗੀ, ਗੁਰੂ ਕਰਵਾ ਰਿਹਾ ਵਾ। ਸੋ ਮੈਂ ਉਸੇ ਸਬੰਧ ਦੇ ਵਿੱਚ ਮੈਨੂੰ ਕਿਸੇ ਵੀਰ ਨੇ ਨੰਬਰ ਲਿਆ ਕਿਤੇ, ਮੇਰਾ ਫੋਨ ਮੈਨੂੰ ਆਇਆ ਉਹਦਾ, ਮੈਨੂੰ ਕਹਿੰਦਾ, ਵੀਰ ਜੀ ਤੁਸੀਂ ਇੱਦਾਂ ਬੋਲਦੇ ਜੇ, ਤੁਹਾਨੂੰ ਅਸਲੀ ਕਾਰਨ ਦਾ ਪਤਾ ਹੈਗਾ ਵਾ ਕੀ ਕਾਰਨ ਹੈ? ਮੈਂ ਕਿਹਾ ਦੱਸੋ ਵੀਰ ਜੀ, ਤੁਸੀਂ ਦੱਸੋ। ਕਹਿੰਦਾ ਮੈਂ ਜਿਹੜੇ ਧਰਮ ਬਾਰੇ ਤੁਸੀਂ ਬੋਲਦੇ ਜੇ, ਮੈਂ ਉਸੇ ਧਰਮ ਨੂੰ ਮੰਨਦਾ ਵਾਂ, ਤੇ ਇਹ ਤੁਸੀਂ ਅਸਲ ਕਾਰਨ ਜਿਹੜਾ ਤੁਸੀਂ ਦੱਸ ਨਹੀਂ ਜੇ ਰਹੇ, ਤੁਸੀਂ ਸਮਝ ਨਹੀਂ ਰਹੇ, ਤੁਸੀਂ ਸਿੱਖ ਜਿਹੜੇ ਜੇ। ਉਹ ਮੈਨੂੰ ਕਹਿੰਦਾ। ਮੈਂ ਕਿਹਾ ਦੱਸੋ ਵੀਰ ਜੀ ਕੀ ਕਾਰਨ ਆ? ਉਹ ਕਹਿੰਦਾ ਵਾ ਵੀ ਤੁਸੀਂ ਜਿਹੜਾ ਵਾ ਚਮਤਕਾਰ ਨੂੰ ਮੰਨਣਾ ਛੱਡਤਾ ਵਾ, ਤੁਸੀਂ ਚਮਤਕਾਰ ਨੂੰ ਮੰਨਦੇ ਨਹੀਂ ਜੇ, ਤੇ ਚਮਤਕਾਰ ਤੇ ਹੁੰਦੇ ਆ। ਤੇ ਮੈਂ ਉਹਨੂੰ ਸੱਜਣ ਨੂੰ ਕਿਹਾ, ਮੈਂ ਕਿਹਾ ਸੱਜਣਾ ਤੈਨੂੰ ਕਿਹਨੇ ਕਿਹਾ ਵਾ ਵੀ ਅਸੀਂ ਚਮਤਕਾਰ ਨੂੰ ਮੰਨਦੇ ਨਹੀਂ ਗੇ? ਅਸੀਂ ਤੇ ਜ਼ਾਹਰ ਜ਼ਹੂਰ ਹਾਜ਼ਰ ਹਜ਼ੂਰ ਚਮਤਕਾਰ ਨੂੰ ਮੰਨਦੇ ਹਾਂ, ਪਰ ਤੁਸੀਂ ਜਿਹਨੂੰ ਚਮਤਕਾਰ ਮੰਨਦੇ ਜੇ ਉਸ ਨੂੰ ਅਸੀਂ ਚਮਤਕਾਰ ਨਹੀਂ ਮੰਨਦੇ, ਕਿਉਂਕਿ ਉਹ ਜਿਹੜੀਆਂ ਵਾ ਨਾ ਸਾਡੇ ਵਾਸਤੇ ਸਾਡੇ ਗੁਰੂ ਦੇ ਚਮਤਕਾਰ ਦੇ ਅੱਗੇ ਉਹ ਇੱਦਾਂ ਵਾ ਜਿੱਦਾਂ ਕੋਈ ਮਦਾਰੀ ਦਾ ਤਮਾਸ਼ਾ ਹੋਵੇ। ਸਾਡੇ ਗੁਰੂ ਨੇ ਜ਼ਾਹਰ ਚਮਤਕਾਰ ਵਿਖਾਇਆ ਤੱਤੀ ਤਵੀ 'ਤੇ ਬਹਿ ਕੇ, ਸਾਡਾ ਤਾਂ ਨਹੀਂ ਗਾ। ਮੈਂ ਚਲੋ ਮਾਫ ਕਰ ਦਿਓ ਮੈਨੂੰ, ਮੇਰੇ ਮੂੰਹੋਂ ਨਿਕਲਦਾ ਵਾ, ਪਰ ਸੱਚਾਈ ਤਾਂ ਇਹੋ ਹੀ ਲੱਗਦੀ ਹੈ। ਹੁਣ ਕੀ ਕਰੀਏ ਫਿਰ, ਜਦੋਂ ਛੱਡ ਬੈਠੇ ਆ ਤੇ ਫਿਰ ਤੁਹਾਡਾ ਤਾਂ ਰਿਹਾ ਹੀ ਨਹੀਂ ਕਿ ਰਿਹਾ, ਜਦੋਂ ਬਦਾਵਾ ਲਿਖ ਕੇ ਦੇ ਤਾ, ਠੀਕ ਹੈ ਨਾ, ਤਾਂ ਕਰਕੇ ਮੂੰਹੋਂ ਨਿਕਲਦਾ ਸਾਡਾ। ਸੋ ਸਾਂਝੀ ਹੈ ਗੱਲ, ਸਾਰੀ ਮਨੁੱਖਤਾ ਵਾਸਤੇ ਸਾਂਝੀ ਆ, ਪਰ ਮੈਂ ਪਹਿਲਾਂ ਹੀ ਮਾਫੀ ਮੰਗ ਲਈ ਵੀ ਨਿਕਲ ਗਿਆ। ਪਰ ਇਹ ਚਮਤਕਾਰ ਜਿਹੜੇ ਤੁਸੀਂ ਚਮਤਕਾਰ ਮੰਨਦੇ ਜੇ, ਅਸੀਂ ਉਹਨਾਂ ਨੂੰ ਚਮਤਕਾਰ ਨਹੀਂ ਮੰਨ ਸਕਦੇ, ਕਿਉਂਕਿ ਉਹ ਇੱਕ ਡਾਕਟਰ ਵੀ ਠੀਕ ਕਰ ਸਕਦਾ ਵਾ, ਇੱਕ ਤਾਂਤਰਿਕ ਜਿਹੜਾ ਤੰਤਰ ਵਿੱਦਿਆ ਦਾ ਹੋਵੇ ਖਿਲਾੜੀ ਉਹ ਕਰ ਸਕਦਾ ਉਹ। ਅਸੀਂ ਜ਼ਾਹਰ ਚਮਤਕਾਰ ਨੂੰ ਮੰਨਦੇ ਹਾਂ। ਜਿਹੜੀ ਚੀਜ਼ ਵਾਸਤੇ ਲੋਕ ਤਪੱਸਿਆਵਾਂ ਕਰਦੇ ਰਹੇ, ਮਰਦੇ ਰਹੇ, ਖਪਦੇ ਰਹੇ ਵੀ ਕਿਤੇ ਮਰ ਨਾ ਜਾਈਏ, ਤੇ ਮਰੇ ਫੇਰ, ਮਰੇ ਫੇਰ, ਸਾਡੇ ਗੁਰੂ ਨੇ ਉਹ ਮੌਤ ਦਾ ਡਰ ਸਾਡੇ ਅੰਦਰੋਂ ਕੱਢਿਆ। ਪਹਿਲਾਂ ਆਪ ਤੱਤੀ ਤਵੀ 'ਤੇ ਬਹਿ ਕੇ ਵਿਖਾਇਆ, ਆਹ ਵੇਖੋ, ਵੇਖਿਆ ਨਹੀਂ, ਜ਼ਾਹਰ ਚਮਤਕਾਰ ਆ ਇਹ, ਅਸੀਂ ਇਹਨੂੰ ਮੰਨਦੇ ਜੇ। ਸਾਡੇ 7 ਸਾਲ ਦਾ ਬੱਚਾ ਕੀ ਹੁੰਦਾ, 9 ਸਾਲ ਦਾ, ਤੁਹਾਡੇ ਵੀ ਹੋਣਗੇ ਭਰਾਓ, ਚਪੇੜ ਮਾਰ ਕੇ ਉਹਨੂੰ ਜਿੱਦਾਂ ਮਰਜ਼ੀ ਮਨਾ ਲਓ ਗੱਲ, ਸਕੂਲੇ ਘੱਲਦੇ ਹੀ ਆ ਆਪਾਂ ਕੁੱਟ ਕੱਟ ਕੇ। ਜਾਣਾ ਥੋੜ੍ਹੀ ਚਾਹੁੰਦਾ ਬੱਚਾ ਕਈ ਵਾਰੀ, ਜਿੱਦ ਕਰ ਹੀ ਲੈਂਦਾ ਵਾ। ਕਈ ਵਾਰੀ ਕੋਈ ਚੀਜ਼ ਲੈਣ ਦੀ ਆਪਾਂ ਉਹਨੂੰ ਕੁੱਟ ਕੱਟ ਕੇ ਮਨਾ ਹੀ ਲੈਂਦੇ ਹਾਂ ਉਹਨੂੰ, ਉਹ ਵੀ ਮੰਨ ਸਕਦੇ ਸੀਗੇ। ਲਾਲਚ ਦਿੰਦੇ ਹੀ ਆ ਆਪਾਂ ਬੱਚੇ ਨੂੰ, ਕੋਈ ਗੱਲ ਮਨਾਉਣੀ ਹੋਵੇ, ਉਹ ਵੀ ਆ ਸਕਦੇ ਸੀ ਲਾਲਚ ਦੇ ਵਿੱਚ। ਪਰ ਛੋਟਿਆਂ ਛੋਟਿਆਂ ਨੇ ਉਹ ਠੋਕਵੇਂ ਜਵਾਬ ਦਿੱਤੇ ਉਸ ਜ਼ਾਲਮ ਨੂੰ ਵੀ ਜਿਹੜੇ ਕਹੇ ਨਹੀਂ ਜਾ ਸਕਦੇ, ਸੋਚੇ ਵੀ ਨਹੀਂ ਜਾ ਸਕਦੇ। ਸਿਆਣੇ ਵੀ ਉਹੋ ਜਿਹੀ ਗੱਲ ਨਹੀਂ ਕਰ ਪਾਏ। ਇਹ ਜ਼ਾਹਰ ਚਮਤਕਾਰ ਸੀ ਸਾਡੇ ਵਾਸਤੇ, ਅਸੀਂ ਇਸ ਚਮਤਕਾਰ ਨੂੰ ਮੰਨਦੇ ਹਾਂ। ਸਾਡੇ ਵਾਸਤੇ ਚਮਤਕਾਰ ਇਹ ਆ ਵੀ ਜਦੋਂ ਸਾਡਾ ਗੁਰੂ ਤੱਤੀ ਤਵੀ 'ਤੇ ਪੰਜਵਾਂ ਪਾਤਸ਼ਾਹ ਬੈਠਾ, ਉਹ ਤੋਂ ਬਾਅਦ 'ਚ ਨੌਵੇਂ ਜਾਮੇ ਦੇ ਵਿੱਚ ਸਿੱਖਾਂ ਨੇ ਕਿਹਾ ਵੀ ਪਾਤਸ਼ਾਹ ਜੀ, ਤੁਸੀਂ ਹੁਣ ਸਾਡੇ ਸਾਹਮਣੇ ਰਹੋ, ਤੁਸੀਂ ਪੰਜਵੇਂ ਜਾਮੇ 'ਚ ਕੁਰਬਾਨੀ ਦਿੱਤੀ ਸੀ, ਆਹ ਵੇਖੋ ਅਸੀਂ ਹੁਣ ਤੁਹਾਡੇ ਪੂਰਨਿਆਂ 'ਤੇ ਚੱਲ ਕੇ ਵਿਖਾਉਣ ਲੱਗੇ ਤੁਹਾਨੂੰ। ਤੇ ਇੱਕ ਬਹਿ ਗਿਆ ਉਬਲਦੀ ਦੇਗ ਦੇ ਵਿੱਚ, ਇੱਕ ਨੂੰ ਸਾੜਤਾ ਰੂੰ ਦੇ ਵਿੱਚ ਬੰਨ੍ਹ ਕੇ, ਪੈਰਾਂ ਵਾਲੇ ਪਾਸਿਓਂ ਅੱਗ ਲਾਈ, ਮੋਟਾ ਰੂੰ ਚਾੜ੍ਹ ਕੇ ਜਿਹੜਾ ਧੁਖਦਾ ਵਾ, ਇੱਕ ਨੂੰ ਚੀਰਤਾ ਆਰੇ ਦੇ ਨਾਲ। ਕਹਿੰਦੇ, ਬਾਬਾ ਜੀ ਵੇਖੋ, ਅਸੀਂ ਤੁਹਾਡੇ ਪੂਰਨਿਆਂ 'ਤੇ ਚੱਲਣ ਡਏ ਹਾਂ। ਇਹੀ ਸਾਡੇ ਵਾਸਤੇ ਜ਼ਾਹਰ ਚਮਤਕਾਰ। ਸਾਡੇ ਬਾਬਾ ਬੰਦਾ ਸਿੰਘ ਬਹਾਦਰ ਜ਼ਾਹਰ ਚਮਤਕਾਰ, ਪਿਓ ਦੇ ਮੂੰਹ ਦੇ ਵਿੱਚ ਪੁੱਤ ਦਾ ਕਲੇਜਾ ਕੱਢ ਕੇ ਪਾਉਣਾ, ਇਹ ਹੀ ਸਾਡਾ ਜ਼ਾਹਰ ਚਮਤਕਾਰ, ਅਸੀਂ ਇਹਨੂੰ ਮੰਨਦੇ ਜੇ। ਬੱਚਿਆਂ ਦੇ ਟੋਟੇ ਕਰਵਾ ਕੇ, ਝੋਲੀਆਂ 'ਚ ਪਵਾ ਕੇ ਫੇਰ ਕਹਿਣਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਅਸੀਂ ਇਹਨੂੰ ਚਮਤਕਾਰ ਮੰਨਦੇ। ਮੈਂ ਕਿਹਾ ਵੀਰੇ, ਸਾਧ ਸੰਗਤ, ਕਦੋਂ ਆਪਾਂ ਸਮਝਾਂਗੇ ਵੀ ਅਸਲ ਚਮਤਕਾਰ ਕੀ ਆ? ਚਮਤਕਾਰ ਸੀ ਮੌਤ ਦਾ ਭੈ ਮਨ ਚੋਂ ਕੱਢ ਦੇਣਾ, ਜਿਹਦੇ ਵਾਸਤੇ ਰਾਵਣ ਤੜਫਦਾ ਰਿਹਾ, ਮਰਦਾ ਰਿਹਾ ਵੀ ਮਰਾਂ ਨਾ, ਮਰਿਆ ਫੇਰ। ਇਹ ਚਮਤਕਾਰ ਗੁਰੂ ਨੇ ਸਾਡੇ ਦਿਲਾਂ ਚੋਂ ਮੌਤ ਦਾ ਭੈ ਕੱਢਿਆ, ਇਹ ਜ਼ਾਹਰ ਚਮਤਕਾਰ ਆ। ਬਿਮਾਰੀਆਂ ਬਮੂਰੀਆਂ, ਪਦਾਰਥ ਕੀ ਚੀਜ਼ ਆ ਜਿਨ੍ਹਾਂ ਨੂੰ ਸਾਡੇ ਗੁਰੂ ਨੇ ਬਚਪਨ ਦੇ ਵਿੱਚ ਹੀ ਚੁੱਕ ਕੇ ਮਾਰਿਆ ਸੀ ਸਰਸਾ ਦੇ ਵਿੱਚ ਸੋਨੇ ਦੇ ਕੰਗਣ ਨੂੰ। ਮਾਰਿਆ ਸੀ ਕਿ ਨਹੀਂ ਮਾਰਿਆ? ਜਦੋਂ ਮਾਤਾ ਜੀ ਨੇ ਪੁੱਛਿਆ, ਪੁੱਤ ਕੰਗਣ ਕਿੱਥੇ ਸੁੱਟਿਆ? ਦੂਜਾ ਵੀ ਲਾਹ ਕੇ ਸੁੱਟ ਕੇ ਕਹਿੰਦੇ, ਇੱਥੇ ਸੁੱਟਿਆ ਮਾਤਾ, ਮਾਤਾ ਸ਼੍ਰੀ ਇੱਥੇ ਸੁੱਟਿਆ ਵਾ। ਇਹ ਸਾਡੇ ਵਾਸਤੇ ਚਮਤਕਾਰ ਦੀਆਂ ਗੱਲਾਂ ਵਾ। ਪ੍ਰਾਪਤੀਆਂ ਸਾਡੇ ਵਾਸਤੇ ਕੋਈ ਚਮਤਕਾਰ ਨਹੀਂ ਗਾ। ਭੁੱਲਾਂ ਚੁੱਕਾਂ ਦੀ ਛਮਾ, ਮੈਂ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੁੰਦਾ, ਪਰ ਜਿੱਥੇ ਗਲਤ ਹੋਊਗਾ ਉਹਨੂੰ ਮੈਂ ਗਲਤ ਕਹੂੰਗਾ, ਤੇ ਸਹੀ ਨੂੰ ਜਿੱਥੇ ਕਿਤੇ ਸਹੀ ਹੁੰਦਾ ਮੈਂ ਉਹਨੂੰ ਸਹੀ ਕਹੂੰਗਾ। ਉਹਦੇ ਵਿੱਚ ਮੈਂ ਇਹ ਨਹੀਂ ਕੋਈ ਹਿੰਦੂ ਸਹੀ ਕਰੂਗਾ ਜਾਂ ਕੋਈ ਮੁਸਲਮਾਨ ਸਹੀ ਕਰੂਗਾ ਜਾਂ ਕੋਈ ਈਸਾਈ ਸਹੀ ਕਰੂਗਾ ਤੇ ਮੈਂ ਉਹਨੂੰ ਬੋਲੂੰਗਾ ਨਹੀਂ। ਜਿਹੜੇ ਚੰਗੇ ਆ, ਚੰਗੇ ਬਥੇਰੇ ਆ। ਹਰ ਧਰਮ ਦੇ ਵਿੱਚ ਚੰਗੇ ਮਾੜੇ ਬੰਦੇ ਹੈਗੇ ਆ। ਸੋ ਮੈਨੂੰ ਬਖਸ਼ ਦਿਓ, ਮੈਂ ਦਿਲ ਨਹੀਂ ਕਿਸੇ ਦਾ ਦੁਖਾਉਣਾ ਚਾਹੁੰਦਾ, ਪਰ ਸੱਚਾਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।